ਵਧੀਆ ਖਬਰ ਦੱਸਦਾ, ਵਧੀਆ ਨਾਲੇ ਨਵੀਂ ਗੱਲ ਹੋ ਜਾਊਗੀ। ਅਸੀਂ ਦੋ ਹਜ਼ਾਰ ਸਤਾਰਾਂ ਚ ਮੈਂ ਤੇ ਜੱਸ ਬਾਈ, ਕਿਸੇ ਗੱਲ ਤੋਂ ਸਾਡਾ ਮਨ ਮੁਟਾਵ ਹੋ ਗਿਆ ਦੋ ਹਜ਼ਾਰ ਸਤਾਰਾਂ ਚ। ਅਸੀਂ ਫਿਰ ਜਾ ਕੇ ਦੋ ਹਜ਼ਾਰ ਵੀਹ ਚ ਬੋਲੇ। ਤਿੰਨ ਸਾਲ ਬੋਲੇ ਨਹੀਂ ਇੱਕ ਦੂਜੇ ਨਾਲ, ਕੋਈ ਕੰਟੈਕਟ ਨਹੀਂ ਕੀਤਾ, ਕੋਈ ਗੱਲਬਾਤ ਨਹੀਂ, ਹੈ ਨਾ? ਪਰ ਇੱਕ ਹੋਰ ਵਧੀਆ ਗੱਲ ਇਹ ਹੋਈ ਕਿ ਉਹ ਤਿੰਨ ਸਾਲਾਂ 'ਚ ਇਹ ਨਹੀਂ ਹੈਗਾ ਕਿ ਕਿਸੇ ਨੂੰ ਪਤਾ ਲੱਗਿਆ ਵੀ ਅਸੀਂ ਬੋਲਦੇ ਨਹੀਂ ਆਪਸ 'ਚ। ਅਸੀਂ ਪਾਰਟੀ 'ਚ ਵੀ ਇਕੱਠੇ ਹੁੰਦੇ ਸੀ, ਅਸੀਂ ਅਹ, ਕਿਤੇ ਵੀ ਜਾਣਾ ਅਸੀਂ ਇਕੱਠੇ ਹੁੰਦੇ ਸੀ, ਮਿਲ ਮਤਲਬ ਇਕੱਠੇ ਇਨ ਦਾ ਸੈਂਸ ਇਹ ਵੀ ਇਨਵਾਈਟਡ ਹੁੰਦੇ ਸੀ ਬਾਈ ਹੋਣੀ, ਮੈਂ ਵੀ ਇਨਵਾਈਟਡ ਹੁੰਦਾ ਸੀ। ਬਹੁਤ ਸਾਰੇ ਕਾਮਨ ਫਰੈਂਡ ਸਰਕਲ 'ਚ ਅਸੀਂ ਮਿਲਦੇ ਸੀ, ਬੈਠਦੇ ਸੀ, ਮਹਿਫਲ 'ਚ ਸੀ। ਕਿਸੇ ਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਅਸੀਂ ਆਪਸ 'ਚ ਬੋਲਦੇ ਨਹੀਂ ਕਿ ਸਾਡਾ ਮਨ ਮੁਟਾਵ ਹੈ। ਅਸੀਂ ਬਾਅਦ 'ਚ ਵੀ ਉਹ ਰਿਸਪੈਕਟ ਰੱਖੀ, ਅਸੀਂ ਕਿਸੇ ਕੋਲ ਜਾ ਕੇ ਗੱਲ ਨਹੀਂ ਕਹੀ। ਜਦੋਂ ਤਿੰਨ ਸਾਲ ਬਾਅਦ ਤੁਸੀਂ ਦੇਖੋ, ਜਦੋਂ ਮੇਰੇ ਮਦਰ ਹਸਪੀਟਲ 'ਚ ਦਾਖਲ ਸੀ, ਉਦੋਂ ਅਸੀਂ ਬੋਲਦੇ ਨਹੀਂ ਸੀ, ਪਰ ਜਸ ਬਾਈ ਨੇ, ਤੁਸੀਂ ਦੇਖੋ, ਮੇਰੇ ਛੋਟੇ ਭਰਾ ਨੂੰ ਫੋਨ ਕਰਕੇ ਹਸਪੀਟਲ ਜਾ ਕੇ ਮੰਮੀ ਦਾ ਪਤਾ ਲਿਆ। ਕੋਈ ਇਹ ਨਹੀਂਗਾ ਪਤਾ ਲੈ ਕੇ ਮੈਨੂੰ ਮੈਸੇਜ ਕਰਿਆ ਵੀ ਮੈਂ ਆ ਗਿਆ ਜਾਂ ਮੈਂ ਖੜਾ, ਪਤਾ ਲੈ ਕੇ ਬਾਈ ਚਲਾ ਗਿਆ। ਬਾਈ ਨੇ ਆਪਦਾ ਫਰਜ਼ ਨਿਭਾਇਆ ਵੀ ਉਹ ਵੀ ਮੇਰੀ ਅਹ, ਮਾਵਾਂ ਵਰਗੀ ਹੈ ਨਾ। ਤਾਂ ਦੋਸਤੀ ਇੱਕ ਤਰਫਾ ਨਹੀਂ ਹੁੰਦੀ, ਦੋਨੇ ਤਰਫਾ, ਦੋਨੇ ਜਦੋਂ ਧਿਰਾਂ ਇੱਕ ਦੂਜੇ ਨੂੰ ਸਮਝਣ, ਅੰਡਰਸਟੈਂਡ ਕਰਨ। ਜਦੋਂ ਦੋਸਤ ਨੂੰ ਦੋਸਤ ਕਹਿ ਲਿਆ, ਫਿਰ ਉਹਦੇ ਗੁਣ ਕੀ ਤੇ ਉਹਦੇ ਔਗਣ ਕੀ। ਦੋਸਤ ਦਾ ਦੋਸਤ ਦੇ ਗੁਣ ਦੇਖਣੇ ਚਾਹੀਦੇ ਆ, ਉਹਦੇ ਐਬਾਂ ਤੇ ਪਰਦਾ ਪਾਉਣਾ ਚਾਹੀਦਾ। ਵਧੀਆ ਖਬਰ ਦੱਸਦਾ, ਵਧੀਆ ਨਾਲੇ ਨਵੀਂ ਗੱਲ ਹੋ ਜਾਊਗੀ। ਅਸੀਂ ਦੋ ਹਜ਼ਾਰ ਸਤਾਰਾਂ ਚ ਮੈਂ ਤੇ ਜੱਸ ਬਾਈ, ਕਿਸੇ ਗੱਲ ਤੋਂ ਸਾਡਾ ਮਨ ਮੁਟਾਵ ਹੋ ਗਿਆ ਦੋ ਹਜ਼ਾਰ ਸਤਾਰਾਂ ਚ। ਅਸੀਂ ਫਿਰ ਜਾ ਕੇ ਦੋ ਹਜ਼ਾਰ ਵੀਹ ਚ ਬੋਲੇ। ਤਿੰਨ ਸਾਲ ਬੋਲੇ ਨਹੀਂ ਇੱਕ ਦੂਜੇ ਨਾਲ, ਕੋਈ ਕੰਟੈਕਟ ਨਹੀਂ ਕੀਤਾ, ਕੋਈ ਗੱਲਬਾਤ ਨਹੀਂ, ਹੈ ਨਾ? ਪਰ ਇੱਕ ਹੋਰ ਵਧੀਆ ਗੱਲ ਇਹ ਹੋਈ ਕਿ ਉਹ ਤਿੰਨ ਸਾਲਾਂ 'ਚ ਇਹ ਨਹੀਂ ਹੈਗਾ ਕਿ ਕਿਸੇ ਨੂੰ ਪਤਾ ਲੱਗਿਆ ਵੀ ਅਸੀਂ ਬੋਲਦੇ ਨਹੀਂ ਆਪਸ 'ਚ। ਅਸੀਂ ਪਾਰਟੀ 'ਚ ਵੀ ਇਕੱਠੇ ਹੁੰਦੇ ਸੀ, ਅਸੀਂ ਅਹ, ਕਿਤੇ ਵੀ ਜਾਣਾ ਅਸੀਂ ਇਕੱਠੇ ਹੁੰਦੇ ਸੀ, ਮਿਲ ਮਤਲਬ ਇਕੱਠੇ ਇਨ ਦਾ ਸੈਂਸ ਇਹ ਵੀ ਇਨਵਾਈਟਡ ਹੁੰਦੇ ਸੀ ਬਾਈ ਹੋਣੀ, ਮੈਂ ਵੀ ਇਨਵਾਈਟਡ ਹੁੰਦਾ ਸੀ। ਬਹੁਤ ਸਾਰੇ ਕਾਮਨ ਫਰੈਂਡ ਸਰਕਲ 'ਚ ਅਸੀਂ ਮਿਲਦੇ ਸੀ, ਬੈਠਦੇ ਸੀ, ਮਹਿਫਲ 'ਚ ਸੀ। ਕਿਸੇ ਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਅਸੀਂ ਆਪਸ 'ਚ ਬੋਲਦੇ ਨਹੀਂ ਕਿ ਸਾਡਾ ਮਨ ਮੁਟਾਵ ਹੈ। ਅਸੀਂ ਬਾਅਦ 'ਚ ਵੀ ਉਹ ਰਿਸਪੈਕਟ ਰੱਖੀ, ਅਸੀਂ ਕਿਸੇ ਕੋਲ ਜਾ ਕੇ ਗੱਲ ਨਹੀਂ ਕਹੀ। ਜਦੋਂ ਤਿੰਨ ਸਾਲ ਬਾਅਦ ਤੁਸੀਂ ਦੇਖੋ, ਜਦੋਂ ਮੇਰੇ ਮਦਰ ਹਸਪੀਟਲ 'ਚ ਦਾਖਲ ਸੀ, ਉਦੋਂ ਅਸੀਂ ਬੋਲਦੇ ਨਹੀਂ ਸੀ, ਪਰ ਜਸ ਬਾਈ ਨੇ, ਤੁਸੀਂ ਦੇਖੋ, ਮੇਰੇ ਛੋਟੇ ਭਰਾ ਨੂੰ ਫੋਨ ਕਰਕੇ ਹਸਪੀਟਲ ਜਾ ਕੇ ਮੰਮੀ ਦਾ ਪਤਾ ਲਿਆ। ਕੋਈ ਇਹ ਨਹੀਂਗਾ ਪਤਾ ਲੈ ਕੇ ਮੈਨੂੰ ਮੈਸੇਜ ਕਰਿਆ ਵੀ ਮੈਂ ਆ ਗਿਆ ਜਾਂ ਮੈਂ ਖੜਾ, ਪਤਾ ਲੈ ਕੇ ਬਾਈ ਚਲਾ ਗਿਆ। ਬਾਈ ਨੇ ਆਪਦਾ ਫਰਜ਼ ਨਿਭਾਇਆ ਵੀ ਉਹ ਵੀ ਮੇਰੀ ਅਹ, ਮਾਵਾਂ ਵਰਗੀ ਹੈ ਨਾ। ਤਾਂ ਦੋਸਤੀ ਇੱਕ ਤਰਫਾ ਨਹੀਂ ਹੁੰਦੀ, ਦੋਨੇ ਤਰਫਾ, ਦੋਨੇ ਜਦੋਂ ਧਿਰਾਂ ਇੱਕ ਦੂਜੇ ਨੂੰ ਸਮਝਣ, ਅੰਡਰਸਟੈਂਡ ਕਰਨ। ਜਦੋਂ ਦੋਸਤ ਨੂੰ ਦੋਸਤ ਕਹਿ ਲਿਆ, ਫਿਰ ਉਹਦੇ ਗੁਣ ਕੀ ਤੇ ਉਹਦੇ ਔਗਣ ਕੀ। ਦੋਸਤ ਦਾ ਦੋਸਤ ਦੇ ਗੁਣ ਦੇਖਣੇ ਚਾਹੀਦੇ ਆ, ਉਹਦੇ ਐਬਾਂ ਤੇ ਪਰਦਾ ਪਾਉਣਾ ਚਾਹੀਦਾ।